ਕੱਪੜੇ ਲੈਣੇ ਉਹਨੇ ਸਵਾ ਲਾ। ਤੇ ਉਦੋਂ ਨਾ, ਉਦੋਂ ਸਰਬਜੀਤ ਆ ਗਿਆ। ਤੇ ਕਮਲਜੀਤ ਕਹਿੰਦੀ, ਮੇਰੇ ਭਤੀਜੇ ਦਾ ਫੋਨ ਆਇਆ ਵਾ ਤੇ ਮੈਂ ਕੱਪੜੇ ਸਵਾਉਣੇ ਆ। ਕਹਿੰਦਾ ਵੀ ਕੱਪੜੇ ਸਵਾ ਲਈਂ ਜ਼ਰੂਰ, ਪਰ ਅੱਜ ਮੇਰਾ ਟਾਈਮ ਨਹੀਂ ਹੈਗਾ, ਮੈਂ ਡਿਊਟੀ ਤੇ ਜਾਣਾ ਵਾ, ਕੱਲ੍ਹ ਨੂੰ ਜਾਵਾਂਗੇ, ਫਿਰ ਕੱਪੜੇ ਲੈ ਕੇ ਆਵਾਂਗੇ। ਤੇ ਕਮਲਜੀਤ ਕਹਿੰਦੀ, ਨਹੀਂ, ਮੈਂ ਅੱਜ ਹੀ ਜਾਣਾ ਵਾ। ਉਹਨੇ ਜਿੱਦ ਫੜ ਲਈ। ਕਹਿੰਦਾ ਵੀ ਜੇ ਤੂੰ ਜਿੱਦ ਹੀ ਫੜ ਲਈ ਹੈ ਨਾ, ਤੇ ਚੱਲ ਮੈਂ ਤੈਨੂੰ ਬੱਸ ਤੇ ਚੜ੍ਹਾ ਆਉਣਾ। ਬੱਸ ਤੇ ਚੜ੍ਹਾਉਣ ਗਿਆ ਤੇ ਉਹ ਫਿਰ ਕੱਪੜੇ ਕੁਪੜੇ ਕਾਫੀ ਲੈ ਲਏ, ਗਠੜੀ ਬੰਨ੍ਹ ਕੇ ਸਿਰ ਤੇ ਰੱਖ ਲਈ ਮੁੰਡੇ ਦੀ ਭੂਆ ਨੇ। ਤੇ ਸ਼ਾਮਾਂ ਨੂੰ ਆਮ ਜਿਹੜੇ ਹੁਣ ਆਪਣੇ ਬੱਸਾਂ ਹੈ, ਉਹ ਲੇਟ ਹੋ ਜਾਂਦੀਆਂ, ਕਹਿੰਦੇ ਵੀ ਇਹੋ ਆਖਰੀ ਬੱਸ ਹੈ, ਡਰਾਈਵਰ ਕਹਿੰਦਾ। ਉਹ ਕਦੀ ਅੱਗੇ ਜਾਂਦੀ ਤੇ ਕਦੇ ਪਿੱਛੇ ਜਾਂਦੀ ਆ। ਤੇ ਡਰਾਈਵਰ ਨੇ ਵੇਖ ਲਿਆ ਕਿ ਬੀਬੀ ਬੜੀ ਘਬਰਾਈ ਹੈ। ਕਹਿੰਦਾ ਵਾ, ਬੀਬੀਏ, ਸੁਣ ਹੁਣ ਗੱਲ ਪ੍ਰੇਮ ਦੀ, ਫਿਰ ਪ੍ਰੇਮ ਦੀ ਗੱਲ ਸੁਣ। ਕਹਿੰਦਾ ਵਾ ਵੀ ਅੱਗੇ ਕੀ ਜਾਨੀ ਤੇ ਪਿੱਛੇ ਕੀ ਜਾਨੀ ਆ, ਹੁਣ ਸਹਿਜ ਨਾ ਵੇ ਬੀਬੀਏ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਕਰਕੇ ਤੇ ਉਹਨੇ ਡਰਾਈਵਰਾਂ ਦੇ ਪੱਟਾਂ ਦੇ ਉੱਤੇ ਆਣ ਕੇ ਬਹਿ ਜਾ ਫਿਰ। ਫਿਰ ਕੀ, ਡਰਾਈਵਰ ਨੇ ਬੜਾ ਬੜੀ ਖੁਸ਼ ਹੋਈ ਤੇ ਵਿੱਚੋਂ ਮੈਨੂੰ ਥੋੜ੍ਹੀ ਜਿਹੀ ਬੋਲੀ ਭੁੱਲ ਗਈ ਹੈ ਤੇ ਇਸ ਕਰਕੇ ਮੈਂ ਸਾਰਿਆਂ ਕੋਲ ਮਾਫੀ ਮੰਗਦੀ ਹਾਂ। ਟਿਕਟ ਕਟਾ ਲਈ ਤੇ ਜੱਫੀ ਪਾ ਲਈ, ਟਿਕਟ ਕਟਾ ਲਈ ਤੇ ਜੱਫੀ ਪਾ ਲਈ, ਟਿਕਟ ਕਟਾ ਲਈ ਤੇ ਜੱਫੀ ਪਾ ਲਈ, ਟਿਕਟ ਕਟਾ ਲਈ ਤੇ ਜੱਫੀ, ਟਿਕਟ ਕਟਾ ਲਈ, ਟਿਕਟ ਕਟਾ ਲਈ। ਉਹ ਜਿਹੜਾ ਨਾ ਕੰਮ ਕਰਦਾ ਹੋਵੇ ਨਾ, ਤੇ ਇੱਕ ਦੂਜੇ ਨੂੰ ਜੱਫੀ ਜ਼ਰੂਰ ਪਾ ਲਿਆ ਕਰੋ ਪ੍ਰੇਮ ਦੀ। ਬੋਲੇ।